ਪਸ਼ੂ ਪਾਲਣ ਮੇਲਾ ਵੈਟਰਨਰੀ ਸਾਇੰਸ ਕਾਲਜ ਰਾਮਪੁਰੇ ਦੇ ਵਿੱਚ ਜੀ ਇਹ ਮੇਲਾ ਅੱਜ ਲੱਗਿਆ ਸੀਗਾ। ਜਿਹੜੇ ਜਿਹੜੇ ਵੀਰ ਦੇਖਣ ਗਏ ਸੀ, ਜਰੂਰ ਦੱਸਿਓ ਜੀ। ਸਭ ਤੋਂ ਪਹਿਲਾਂ ਮੇਲੇ ਦਾ ਉਦਘਾਟਨ ਕੀਤਾ ਐਮਐਲਏ ਸਾਹਿਬ ਨੇ ਤੇ ਮੇਲੇ ਦੇ ਵਿੱਚ ਬੜੀਆਂ ਵਧੀਆ ਰੌਣਕਾਂ ਸੀਗੀਆਂ, ਪਰ ਬਾਹਲੇ ਵੱਡੇ ਆਪਾਂ ਕਹਿ ਦਈਏ ਵੀ ਪੱਧਰ ਤੇ ਇਹ ਮੇਲਾ ਨਹੀਂ ਸੀਗਾ, ਥੋੜ੍ਹਾ ਛੋਟਾ ਸੀਗਾ, ਜਿਹਦੇ ਵਿੱਚ 35-40 ਸਟਾਲਾਂ ਲੱਗੀਆਂ ਸੀਗੀਆਂ ਵੱਖ-ਵੱਖ ਕੰਪਨੀ ਦੀਆਂ, ਜਿਵੇਂ ਕਿ ਮੈਡੀਸਨ ਦੀਆਂ ਕੁਝ ਸਟਾਲਾਂ ਸੀਗੀਆਂ ਜਿਹੜੀਆਂ ਪਸ਼ੂਆਂ ਵਾਲੀਆਂ ਨੇਗੀਆਂ, ਕੁਝ ਕੁ ਸਟਾਲਾਂ ਇਹਦੇ ਵਿੱਚ ਸੀਗੀਆਂ ਜਿਹੜੀਆਂ ਆਪਣੇ ਵਾਤਾਵਰਨ ਦੇ ਨਾਲ ਰਿਲੇਟਡ ਹੁੰਦੀਆਂ ਨੇਗੀਆਂ, ਕੁਝ ਕੁ ਸਟਾਲਾਂ ਇਹਦੇ ਵਿੱਚ ਸੀਗੀਆਂ ਜਿਹੜੀਆਂ ਫੀਡ ਸਪਲੀਮੈਂਟ ਵਾਲੀਆਂ ਨੇਗੀਆਂ ਪਸ਼ੂਆਂ ਦੇ ਲਈ। ਮੇਲੇ ਦਾ ਬਹੁਤ ਵਧੀਆ ਸਿਸਟਮ ਸੀਗਾ, ਪਰ ਇੰਨਾ ਜ਼ਿਆਦਾ ਇਕੱਠ ਨਹੀਂ ਸੀਗਾ, ਕਿਉਂਕਿ ਇਹਦੀ ਐਡ ਵੀ ਇੰਨੀ ਕੋਈ ਹੋਈ ਨਹੀਂ ਹੈਗੀ ਮੇਰੇ ਮੁਤਾਬਕ, ਕਿਉਂਕਿ ਸਾਨੂੰ ਵੀ ਤੁਰੰਤ ਹੀ ਪਤਾ ਲੱਗਿਆ ਸੀ ਮੇਲੇ ਦਾ। ਕੋਈ ਬਾਹਲਾ ਪਹਿਲਾਂ ਇਹਦੀ ਕੋਈ ਐਡ ਨਹੀਂ ਆਈ ਸੀਗੀ ਵੀ ਇੱਥੇ ਰਾਮਪੁਰੇ ਮੇਲਾ ਹੈਗਾ ਗਾ। ਪਰ ਜਿਹੜੇ ਜਿਹੜੇ ਵੀਰ ਇਸ ਮੇਲੇ ਦੇ ਵਿੱਚ ਆਏ ਸੀ ਜਾਂ ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਹਾਜ਼ਰੀ ਲਵਾਈ ਸੀ, comment ਕਰਕੇ ਜ਼ਰੂਰ ਦੱਸਿਓ। ਵੈਸੇ ਕੁੱਲ ਮਿਲਾ ਕੇ ਮੇਲਾ ਵਧੀਆ ਸੀ, ਕਿਉਂਕਿ ਹਰ ਕੰਪਨੀ ਦੀਆਂ ਜਿਹੜੀਆਂ ਸਟਾਲਾਂ ਸੀਗੀਆਂ ਬਹੁਤ ਵਧੀਆ, ਇਹਨਾਂ ਦੇ ਸਟੇਜ ਦਾ ਪ੍ਰਬੰਧ ਕਰਿਆ ਹੋਇਆ ਸੀਗਾ। ਜਿਹੜਾ ਇਹਨਾਂ ਦਾ ਸਟੇਜ ਵਾਲਾ ਸਿਸਟਮ ਸੀ ਤੇ ਜਿਸ ਜਗ੍ਹਾ ਦੇ ਉੱਤੇ ਇਹਨਾਂ ਦੀਆਂ ਸਟਾਲਾਂ ਲੱਗੀਆਂ ਸੀ, ਉਹ ਵਧੀਆ ਖੁੱਲ੍ਹੀ ਜਗ੍ਹਾ ਸੀਗੀ ਕਿ ਪਰ ਕਿਸਾਨ ਭਰਾ ਦੇਖਣ ਨੂੰ ਬਹੁਤ ਘੱਟ ਮਿਲੇ ਸੀ, ਕਿਉਂਕਿ ਜਿਹੜਾ ਇਹਨਾਂ ਦਾ ਸਿਸਟਮ ਸੀਗਾ ਬਹੁਤ ਛੋਟਾ ਸੀ। ਇਹਨਾਂ ਨੇ ਆਪਦੀ ਇੰਨੀ ਐਡ ਹੀ ਨਹੀਂ ਕਰੀ ਹੈਗੀ ਵੀ ਕਿਸਾਨ ਭਰਾ ਇੱਥੇ ਪਹੁੰਚਣ। ਲਿਮਟਿਡ ਦੇ ਕਿਸਾਨ ਭਰਾ ਸੀ, ਕੋਈ ਇੰਨਾ ਜ਼ਿਆਦਾ ਇਕੱਠ ਨਹੀਂ ਸੀ। ਇੱਕ ਪਾਸੇ ਮੇਲੇ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਰੇਹੜੀਆਂ ਵਗੈਰਾ, ਸਟਾਲਾਂ ਵਗੈਰਾ, ਜਿਹੜੇ ਕਿਸਾਨ ਭਰਾਵਾਂ ਨੇ ਅਚਾਰ ਵੇਚਣਾ ਸੀਗਾ ਉਹ ਅਚਾਰ ਵਾਲੇ ਸੀ, ਕੋਈ ਗੁੜ ਵਾਲੇ ਸੀਗੇ। ਦੂਸਰੇ ਪਾਸੇ ਸੀਗਾ ਜੀ ਪਸ਼ੂਆਂ ਦਾ ਮੇਲਾ, ਉਹ ਵੀ ਬਹੁਤ ਛੋਟੇ ਪੱਧਰ 'ਤੇ ਸੀਗਾ, ਜਿਹਦੇ ਵਿੱਚ ਭੇਡਾਂ ਵੀ ਸੀਗੀਆਂ, ਬੱਕਰੀਆਂ ਵੀ ਸੀਗੀਆਂ। ਯੂਨੀਵਰਸਿਟੀ ਦੇ ਗਰਾਊਂਡ ਦੇ ਵਿੱਚ ਸੀਗਾ, ਪਰ ਇੰਨਾ ਜ਼ਿਆਦਾ ਵੱਡਾ ਨਹੀਂ ਸੀਗਾ, ਯਾਨੀ ਕਿ ਬਹੁਤ ਛੋਟੇ ਪੱਧਰ 'ਤੇ ਮੇਲਾ ਸੀਗਾ, ਕਿਉਂਕਿ ਇੱਕ ਰਿੰਗ ਤਾਂ ਸੀਗਾ ਜੀ ਬੱਕਰੀਆਂ ਵਾਲਾ, ਜਿਹਦੇ ਵਿੱਚ ਭੇਡਾਂ ਤੇ ਬੱਕਰੀਆਂ ਸਨ। ਦੂਜਾ ਰਿੰਗ ਸੀਗਾ ਜੀ ਗਾਵਾਂ ਵਾਲਾ, ਜਿਹਦੇ ਵਿੱਚ ਗਾਵਾਂ ਸਨ, ਤੇ ਤੀਜਾ ਰਿੰਗ ਸੀਗਾ ਜੀ ਮੱਝਾਂ ਵਾਲਾ। ਸੋ ਬੜੇ ਛੋਟੇ ਪੱਧਰ 'ਤੇ ਮੇਲਾ ਸੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।